ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਗਰੀਬੀ ਵਿੱਚ ਦਬਿਆ ਪਰਿਵਾਰ ਆਪਣੇ ਘਰ ਦੀ ਗੁਜ਼ਾਰੇ ਖਾਤਰ ਟਾਈਮ ਪਾਸ ਕਰਦਾ ਨਜ਼ਰ ਆ ਰਿਹਾ ਹੈ। ਗਰੀਬੀ ਮੁਸੀਬਤਾਂ ਦੇ ਵਿੱਚ ਕੀ ਕੁਝ ਨਹੀਂ ਕਰਾ ਦਿੰਦੀ ਦੋਸਤੋ। ਕਿੱਥੇ ਤਾਂ ਆਹ ਉਮਰ 'ਚ ਆ ਕੇ ਬਾਪੂ ਜੀ ਨੂੰ ਸੁੱਖ ਮਿਲਣਾ ਸੀ, ਕਿੱਥੇ ਕਮਾਈ ਕਰ ਰਿਹਾ ਹੈ। ਸੱਚੀ ਦੋਸਤੋ, ਇਸ ਵੀਡੀਓ ਨੂੰ ਦੇਖ ਕੇ ਬਹੁਤ ਹੀ ਮਨ ਨੂੰ ਦੁੱਖ ਲੱਗਿਆ। ਗਰੀਬੀ ਬੰਦੇ ਨੂੰ ਦਬਾ ਲੈਂਦੀ ਹੈ। ਜਦੋਂ ਬੰਦੇ 'ਤੇ ਮਾੜਾ ਸਮਾਂ ਆਉਂਦਾ, ਉਦੋਂ ਕੋਈ ਨਹੀਂ ਖੜ੍ਹਦਾ ਨਾਲ, ਬਸ ਇੱਕ ਬੰਦਾ ਹੌਸਲਾ ਨਹੀਂ ਹਾਰਦਾ। ਇਸ ਬਜ਼ੁਰਗ ਬਾਪੂ ਦੇ ਜੇ ਬੱਚੇ ਹੁੰਦੇ ਤਾਂ ਆਹ ਦਿਨ ਦੇਖਣ ਨੂੰ ਨਹੀਂ ਮਿਲਣੇ ਸੀ। ਬਾਪੂ ਆਹ ਉਮਰ ਦੇ ਵਿੱਚ ਆਪਣੇ ਪੋਤਿਆਂ ਨੂੰ ਕਿੰਨੇ ਚਾਵਾਂ ਦੇ ਨਾਲ ਖਿਡਾਉਂਦਾ, ਇਹ ਸੁਪਨੇ ਤਾਂ ਬਾਪੂ ਦੇ ਦੂਰ ਹੀ ਰਹਿ ਗਏ ਨੇ। ਨਾਲੇ ਬਾਪੂ ਦੀ ਕਿੰਨੀ ਸਾਂਭ ਸੰਭਾਲ ਰੱਖਦੇ ਪਰਿਵਾਰ ਵਾਲੇ। ਕੀ ਹੋਇਆ ਜੇ ਬਾਪੂ ਦੇ ਸੁਪਨੇ ਨਹੀਂ ਪੂਰੇ ਹੋਏ ਤੇ ਬਾਪੂ ਨੇ ਆਪਣੀ ਹਿੰਮਤ ਨਹੀਂ ਹਾਰੀ। ਪਰਮਾਤਮਾ ਦੇ ਬਣਾਏ ਹੋਏ ਰੰਗਾਂ ਨੂੰ ਕੋਈ ਨਹੀਂ ਜਾਣਦਾ, ਪਰਮਾਤਮਾ ਆਪਣੇ ਰੰਗਾਂ ਨੂੰ ਆਪ ਹੀ ਜਾਣਦਾ ਏ। ਇਸ ਬਾਪੂ ਦੀ ਦੁਖੀ ਕਹਾਣੀ ਦੇ ਲਈ ਦੋਸਤੋ ਕੀ ਕਹਿਣਾ ਚਾਹੋਗੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਦੋਸਤੋ।